ਆ ਤਾਂ ਗਈ। ਇੱਕ ਤਾਈ ਮੈਨੂੰ ਮੂੰਹ ਤਾਂ ਬੋਲਦੀ ਨਹੀਂ ਹੈਗੀ ਗੀ। ਚੱਲ ਕੋਈ ਨਾ, ਪੇਕੇ ਤਾਂ ਪੇਕੇ ਹੀ ਹੁੰਦੇ ਆਗੇ, ਵਰਤ ਰੱਖਣ ਤਾਂ ਫਿਰ ਆਉਣਾ ਹੀ ਸੀਗਾ ਮੈਂ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਠੀਕ ਹੈ?
ਹਾਂ ਤਾਈ, ਠੀਕ ਆ, ਵਧੀਆ, ਤੁਸੀਂ ਠੀਕ ਹੋ?
ਠੀਕ ਹੈ, ਤੂੰ ਕਿਵੇਂ ਆ ਗਈ ਅੱਜ?
ਲੈ ਤਾਈ, ਕਿਵੇਂ ਆ ਗਈ? ਲੈ ਵਰਤਾਂ ਦੇ ਦਿਨਾਂ, ਤਿਉਹਾਰ ਦੇ ਦਿਨਾਂ ਮੈਂ ਵਰਤ ਰੱਖਣ ਆਈ ਆ ਤਾਈ।
ਤੇ ਵਰਤ ਰੋਜ਼ ਹੀ ਰੱਖਣਾ ਆਉਂਦੇ ਹੁੰਦੇ, ਇੱਕ ਵਾਰ ਤੈਨੂੰ ਰਖਾਤਾ ਤੇ ਤਾਂ ਡੰਡਾ ਵੜਦਾ ਸੀ ਜੂੜੋ, ਤੇਰੇ ਬਥੇਰਾ ਕੁਝ ਦੇਤਾ ਸੀ ਇੱਕ ਵਾਰੀ।
ਲੈ ਤਾਈ, ਕਿਉਂ ਐ ਕਹਿਣੀ ਹੈਗੀ? ਵਰਤ ਕੋਈ ਜੂੜ ਹੁੰਦਾਗਾ? ਤਿਉਹਾਰ ਦੇ ਦਿਨਾਂ ਤਾਈ ਵਰਤਾਂ ਨੂੰ ਤਾਂ ਨਹੀਂ ਐ ਬੋਲੀਦਾ ਹੁੰਦਾਗਾ, ਸੁਹਾਗ ਦੀ ਨਿਸ਼ਾਨੀ ਹੁੰਦੀ ਹੈ ਵਰਤ।
ਤੇ ਸੁਹਾਗ ਤੋਂ ਘਰੇ ਮਨਾ ਲਾ, ਹੁਣ ਚਾਰ ਪੰਜ ਵਰਤ ਹੋ ਗਏ, ਹੁਣ ਰੋਜ਼ ਹੀ ਪੇਕੀ ਸੁਹਾਗ ਰੱਖੀ ਜਾਣਾ।
ਤਾਈ ਐ ਕਿਉਂ ਕਰਦੀ ਹੈਗੀ? ਦੇਖੀ, ਮੇਰਾ ਜੀ ਕਰਦਾ ਸੀਗਾ ਮੈਂ ਆਦੇ ਪੇਕੇ ਵਰਤ ਰੱਖਾਂ, ਉਹ ਕਹਿੰਦੇ ਸੀਗੇ ਅਸੀਂ ਤੇਰਾ ਸਮਾਨ ਉੱਥੇ ਐਤਕੀ ਅਸੀਂ ਉੱਥੇ ਲੈ ਕੇ ਆਵਾਂਗੇ। ਤਾਈ ਮੈਂ ਤਾਂ ਤਾਂ ਆ ਗਈ ਵਰਤ ਰੱਖਣ, ਮੇਰੇ ਸਹੁਰਿਆਂ ਨੇ ਬਾਹਲੇ ਚਾਅ ਨਾਲ ਤੋਰਿਆ ਤਾਈ ਮੈਨੂੰ।
ਨਾ ਹੋਰ ਕੀ ਭਾਲਦੀ ਸੀ, ਉੱਥੇ ਰਖਾਉਂਦੇ ਸੀ ਵਰਤ, ਇੱਥੇ ਤਾਈ ਕੋਲ ਕਿਹੜਾ ਕੋਈ ਬਾਹਲੀ ਉਂਗਲ ਨਿਕਲ ਜਾਂਦੀ ਹੈ।
ਲੈ ਤਾਈ, ਤੂੰ ਐਂ ਕਿਉਂ ਕਰਦੀ? ਤੂੰ ਵੀ ਤਾਂ ਮੇਰੇ ਮਾਮਾ ਵਰਗੀ ਐ, ਮੈਂ ਤਾਂ ਤੈਨੂੰ ਆਪਦੀ ਮਾਂ ਸਮਝਦੀ ਹੈਗੀ ਵੀ ਤਾਈ ਮੇਰਾ ਇੰਨਾ ਕਰਦੀ ਹੈਗੀ। ਦੇਖ, ਤੁਸੀਂ ਮੇਰਾ ਵਿਆਹ ਕੀਤਾ, ਹੁਣ ਸਾਰੇ ਫਰਜ਼ ਤੁਸੀਂ ਨਿਭਾ ਰਹੇ ਹੋ, ਤੂੰ ਐਤਕੀ ਐਂ ਕਿਉਂ ਤੂੰ ਕਰਦੀ ਐ ਤਾਈ?
ਨਹੀਂ ਇਹ ਤਾਂ ਤੇਰਾ ਮਸਾ ਡੰਡਾ ਵੱਢੇਗਾ, ਤੇਰੇ ਫਰਜ਼ ਨਿਭਾਏ ਐ, ਹੁਣ ਰੋਜ਼ ਰੋਜ਼ ਨਹੀਂ ਸਾਥ ਨਿਭਾਏ ਜਾਂਦੇ, ਜਾ ਨਿਕਲ ਪਰੇ ਚੱਲ।
ਤਾਈ ਐਂ ਕਿਉਂ ਕਰਦੀ ਐ? ਦੇਖ, ਮੇਰੀ ਗੱਲ ਤਾਂ ਸੁਣ ਲੈ ਤਾਈ, ਹੁਣ ਮੈਂ ਤੇ ਸਹੁਰੇ ਜਾ ਕੇ ਕੀ ਕਹੂੰਗੀ ਵੀ ਮੈਨੂੰ ਉਹਨਾਂ ਨੇ ਘਰੋਂ ਕਰਤਾ। ਨਾ ਨਾ ਤਾਈ, ਮੇਰੀ ਗੱਲ ਸੁਣ ਲੈ, ਜਦੋਂ ਮੈਂ ਵਰਤ ਰੱਖ ਕੇ ਜਦੋਂ ਮੇਰੇ ਸੰਧਾਰਾ ਲੈ ਕੇ ਆਏ ਨਾ, ਮੈਂ ਉਹਨਾਂ ਦੇ ਨਾਲ ਹੀ ਵਗ ਜੂੰਗੀ ਤਾਈ।
ਨਾ ਤੂੰ ਜਾ, ਮੈਂ ਨੀ ਤੈਨੂੰ ਮੈਂ ਤੈਨੂੰ ਕਹਿਤਾ,
ਤਾਈ ਐਂ ਕਿਉਂ ਕਰਦੇ? ਮੇਰੀ ਗੱਲ ਤਾਂ ਸੁਣ ਲੈ ਤਾਈ, ਮੇਰੀ ਗੱਲ ਸੁਣ, ਜੇ ਮੈਂ ਪਿੰਡ ਜਾਊਂਗੀ ਤਾਂ ਮੇਰੀ ਬੇਇੱਜ਼ਤੀ ਹੋ ਜਾਊਗੀ ਤਾਈ, ਮੇਰੇ ਬਾਰੇ ਕੀ ਕਹਿਣਗੇ? ਮੈਨੂੰ ਵਰਤ ਰੱਖ ਲੈਣ ਦੇ, ਇਹ ਤੋਂ ਬਾਅਦ ਮੈਂ ਵਾਪਸ ਵਗ ਜੂੰਗੀ ਤਾਈ। ਜਦੋਂ ਮੈਨੂੰ ਸੰਧਾਰਾ ਲੈ ਕੇ ਆ ਗਏ, ਮੈਂ ਉਹਨਾਂ ਦੇ ਨਾਲ ਹੀ ਵਗ ਜੂੰਗੀ।
ਮੈਂ ਤੇਰੇ ਇੱਥੇ ਕੋਈ ਵਰਤ ਨਹੀਂ ਰੱਖਣ ਦਿੰਦੀ, ਚੱਲ ਤੂੰ ਤਾਂ ਰੋਜ਼ ਹੀ ਆਈ ਰਹਿੰਦੀ ਹੈਗੀ ਵਰਤ ਰੱਖਣਾ।
ਤਾਈ ਐਂ ਕਿਉਂ ਕਰਦੀ ਆਂ ਤਾਈ? ਤਾਈ ਮੇਰੀ ਗੱਲ ਤਾਂ ਸੁਣ ਲੈ ਤਾਈ।
ਮੇਰੇ ਨਾਲ ਤੇਰੀ ਇੱਕ ਗੱਲ ਵੀ ਨਹੀਂ ਸੁਣਨੀ ਕਿਰਨਾ, ਜਾ ਪੁੱਠੀ ਮੁੜ ਜਾ, ਜਾ ਉਹਦੇ ਸੌਰੀ ਵਗ ਜਾ, ਰੋਜ਼ ਆ ਜਾਂਦੀ ਆ।
ਤਾਈ ਐਂ ਕਾਹਤੋਂ ਕਰਦੀ ਆਂਗੀ? ਵਰਤਾਂ ਦਾ ਦਿਨ ਸੀ, ਵਰਤਾਂ ਵਾਲੇ ਦਿਨ ਤਾਂ ਨਹੀਂ ਐਂ ਕਰਦੇ ਹੁੰਦੇਗੇ। ਫੇਰ ਕੀ ਹੋ ਗਿਆ, ਮੈਂ ਤੇਥੋਂ ਕੁਛ ਨਹੀਂ ਮੰਗਦੀ ਤਾਈ, ਇੱਕ ਵਾਰੀ ਵਰਤ ਰੱਖ ਲੈਣ ਦੇ। ਭਾਬੀ ਪਤਾ ਨਹੀਂ ਭਾਬੀ ਵੀ ਕਿੱਥੇ ਗਈ ਹੈਗੀ। ਹੁਣ ਮੈਂ ਪੇਕੀ ਕੀ ਸਹੁਰੀ ਆਪਦੇ ਕਿਵੇਂ ਜਾਵਾਂ? ਜੇ ਮੈਂ ਜਾਊਂਗੀ ਤਾਂ ਉਹ ਕੀ ਕੀ ਗੱਲਾਂ ਕਰਨਗੇ, ਮੇਰੀ ਤਾਂ ਬੇਇੱਜ਼ਤੀ ਹੋ ਜਾਊਗੀ। ਮੈਂ ਤਾਂ ਇੰਨੀ ਇਹਨਾਂ ਦੀ ਉਹ ਚ- ਉਹ ਕਰਦੀ ਆ ਚੜਾਈ ਵੀ ਮੇਰੇ ਪੇਕੇ ਇਹੋ ਜਿਹੇ ਆ, ਮੇਰੀ ਤਾਈ ਇਹੋ ਜਿਹੀ ਹੈ ਵੀ ਉਹ ਤਾਂ ਮੇਰਾ ਇੰਨਾ ਕਰਦੇ ਹੈਗੇ। ਜੇ ਹੁਣ ਮੈਂ ਜਾਊਂਗੀ ਮੇਰੀ ਤਾਂ ਸਾਰੀ ਸਾਰੀ ਉਮਰ ਦੀ ਬੇਇੱਜ਼ਤੀ ਹੋ ਜਾਊਗੀ। ਨਹੀਂ, ਮੈਂ ਜਾਂਦੀ ਨਹੀਂ ਹੈਗੀ, ਮੈਂ ਇੱਥੇ ਹੀ ਬੈ- ਬੈਠ ਜਾਂਦੀ ਹੈਗੀ। ਜੇ ਮੇਰਾ ਭਰਾ ਆਊਗਾ ਜਾਂ ਮੇਰੀ ਭਾਬੀ ਆਊਗੀ, ਉਹ ਮੇਰੀ ਗੱਲ ਜ਼ਰੂਰ ਸੁਣਨਗੇ। ਭਾਬੀ ਕਿੱਥੇ ਗਈ ਤੂੰ? ਸ਼ਾਇਦ ਛੇਤੀ ਆ ਜਾਣਾ।
ਕੁੜੇ ਕਿਹਦੇ ਨਾਲ ਬੋਲੀ ਜਾਂਦੀ ਹੈ ਬੇਬੇ? ਹੋ ਬੈਠੀ ਹੈ ਮੰਜੇ ਤੇ। ਬੂ ਮੈਂ ਮਰ ਜਾ ਨੀ, ਕਿਰਨਾ ਆਈ ਬੈਠੀ ਹੈ। ਮੈਨੂੰ ਤਾਂ ਲੱਗਦਾ ਕਿਰਨਾਂ ਨੂੰ ਕੱਢ ਕੇ ਆਈ ਹੈ ਇਹ ਬਾਹਰ ਧੱਕੇ ਮਾਰ ਮਾਰ ਕੇ। ਇਹ ਤਾਂ ਬਾਹਲੀ ਮੂਰਖ ਬੁੜੀ ਹੈ। ਨੀ ਨੀ ਜੇ ਜਵਾਕੜੀ ਆ ਗਈ ਨੀ, ਦੱਸ ਤੇਰਾ ਕੀ ਘਰ ਲੈ ਜੂਗੀ ਚੱਕ ਕੇ। ਨੀ ਬੇਬੇ,
ਕੀ ਆਦੀ ਆ ਤੂੰ?
ਕਿਰਨਾ ਉੱਥੇ ਕਾਹਤੋਂ ਬੈਠੀ ਐ?
ਕਿਰਨਾ ਕੱਢੀ ਆ ਮੈਂ।
ਕਿਉਂ ਕੱਢੀ ਐ?
ਨੇ ਵਰਤ ਰੱਖਣਾ ਆਈ ਆ, ਹੁਣ ਚਾਰ ਵਰਤ ਰੱਖ ਲੈ, ਹੁਣ ਰੋਜ਼ ਹੀ ਇੱਥੇ ਵਰਤ ਰੱਖਣ ਨੂੰ ਦੱਸ ਕੀ ਆ?
ਕੋਈ ਨੀ ਬੇਬੇ, ਪੰਜ ਵਰਤ ਹੋ ਜਾਣਗੇ ਵਿਚਾਰੀ ਦੇ, ਆਖਰੀ ਵਰਤ ਰਹਿ ਗਿਆ। ਉਹਦੇ ਕਿਹੜਾ ਮਾਂ ਪਿਓ ਬੈਠਾ ਰਖਾਉਣ ਵਾਲਾ? ਫੇਰ ਕੀ ਹੋ ਗਿਆ ਜੇ ਆਪਣੀ ਆ ਗਈ?
ਆਹੋ ਤੂੰ ਨਾ ਕਹਿਣਾ ਛੱਡੀ।